ਜੀ ਸਰ ਇਹ ਨਾਬਾਲਗ ਬਾਰੇ ਕੋਈ ਜੀ ਆਈ ਕਰਵਾ ਦਾ ਕੀ ਮਾਮਲਾ ਇਹ ਜੀ ਅੱਜ ਤੋਂ ਕਰੀਬ 2 ਮਹੀਨੇ ਪਹਿਲਾਂ ਮਿਤੀ 25 7 ਨੂੰ ਸਾਡੇ ਕੋਲ ਕੁਲਵਿੰਦਰ ਕੌਰ ਪਤਨੀ ਬਲਦੇਵ ਸਿੰਘ ਵਾਸੀ ਬਾਬਾ ਜੀਵਨ ਸਿੰਘ ਕਲੋਨੀ ਚਭਾਲ ਰੋਡ ਨੇ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਉਸ ਦੀ ਨਵਾਲਗ ਲੜਕੀ ਉਮਰ ਕਰੀਬ 15 16 ਸਾਲ ਚਨਪ੍ਰੀਤ ਕੌਰ ਜੋ ਕਿ 9ਵੀਂ ਜਮਾਤ ਵਿੱਚ ਪੜਦੀ ਸੀ ਜੋ ਘਰੋਂ ਸਕੂਲ ਆਈ ਤੇ ਸਕੂਲ ਤੋਂ ਵਾਪਸ ਘਰ ਨਹੀਂ ਪਹੁੰਚੀ ਜਿਸ ਤੇ ਉਹਨਾਂ ਨੂੰ ਪਾਲ ਕੀਤੀ ਤੇ ਬਾਅਦ ਚ ਪਤਾ ਲੱਗਾ ਕਿ ਉਹ ਲੜਕੀ ਦੇ ਚਾਚੇ ਦਾ ਹੀ ਲੜਕਾ ਕੋਮਲ ਪ੍ਰੀਤ ਸਿੰਘ ਜਿਹੜਾ ਉਸ ਨੂੰ ਜਿਹੜਾ ਵਰਗਲਾ ਕੇ ਆਪਣੇ ਨਾਲ ਲੈ ਗਿਆ ਸੀ ਜੋ ਕੱਲ ਮਿਤੀ 26/9/25 ਨੂੰ ਅਸੀਂ ਜਿਹੜਾ ਲੜਕੀ ਨੂੰ ਬਰਾਮਦ ਕਰ ਲਿਆ ਤੇ ਸੀਡਬਲਯੂਸੀ ਦੇ ਪੇਸ਼ ਕਰਕੇ ਨਾਰੀ ਨਿਕੇਤਨ ਜਿਹੜਾ ਉਸ ਨੂੰ ਭੇਜਿਆ ਗਿਆ ਤੇ ਜਿਹੜਾ ਦੋਸ਼ੀ ਸੀ ਲੜਕਾ ਕੋਮਲ ਪ੍ਰੀਤ ਸਿੰਘ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਜ ਮਾਨਜੋਗ ਕਦਾਰ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਜਿਹੜਾ ਸਿੱਪਾ ਜਾਵੇਗਾ ਇਥੋਂ ਲੋਪਛਿਪਕੇ ਅਜਨਾਲੇ ਏਰੀਆ ਵਿੱਚ ਰਹਿ ਰਹੇ ਸਨ ਤੇ ਜੋ ਉੱਥੋਂ ਇਹਨਾਂ ਨੂੰ ਲੜਕੀ ਫਰੰਬਦ ਕੀਤੀ ਗਈ ਤੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਕੋਈ ਪਹਿਲੇ ਗੱਲਬਾਤ ਹੈਗੀ ਸੀ ਜੇ ਕਿਸ ਤਰ੍ਹਾਂ ਦਾ ਕਾਰਨ ਪਤਾ ਨਹੀਂ ਇਹ ਦੇਖੋ ਜਿਹਦਾ ਰਿਮਾਂਡ ਅਸੀਂ ਲੈ ਰਹੇ ਹਾਂ ਉਸ ਤੋਂ ਸਾਰਾ ਹਿਸਟਰੀ ਦੇਖਾਂਗੇ ਕਿ ਇਹ ਤੇ ਦੋਸ਼ੀ ਦੇ ਸਕੇ ਚਾਚੇ ਦੀ ਲੜਕੀ ਸੀ ਜਿਹਨੂੰ ਇਹ ਵਰਗਲਾ ਕੇ ਆਪਣੇ ਨਾਲ ਲੈ ਗਿਆ ਸੀ ਕਣ ਕੁੜੀ ਦੀ ਕਿੰਨੀ ਏ ਸੀ ਕੁੜੀ ਦੀ ਉਮਰ ਕਰੀਬ 15-16 ਸਾਲ ਸੀ ਤੇ ਮੁੰਡੇ ਦੀ ਮੁੰਡੇ ਦੀ ਉਮਰ 20 ਸਾਲ ਹੈ ਸਰ ਇਹ ਕਿੰਨਾ ਚਿਰ ਰਹੇ ਬਾਹਰ ਇਹ ਕਰੀਬ 2 ਮਹੀਨੇ ਅੱਗੇ ਪਿੱਛੇ ਰਹੇ ਨੇ